ਝੂਠੇ ਪਰਚੇ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਝੂਠੇ ਪਰਚੇ ਰੱਦ ਕਰੋ,
ਰੱਦ ਕਰੋ, ਰੱਦ ਕਰੋ। ਉਸ ਲੀਡਰ ਦੇ ਖਿਲਾਫ ਇਹ ਕਾਰਵਾਈਆਂ ਹੋ ਰਹੀਆਂ ਆ ਜਿਹਦੇ ਖਿਲਾਫ ਈਡੀ ਨੇ ਤਿੰਨ ਵਾਰੀ ਸਾਰਾ ਕੁਝ ਕੈਂਸਲ ਕਰ ਚੁੱਕੇ ਨੇ। ਤੇ ਮੈਂ ਇੱਕ ਹੋਰ ਚੀਜ਼ ਦੱਸਣੀ ਚਾਹੂੰਗਾ, ਜੇ ਸਰਦਾਰ ਬਿਕਰਮ ਮਜੀਠੀਆ ਨੂੰ ਕਿਸੇ ਨੇ ਵੀ ਹੱਥ ਲਾਉਣ ਦੀ ਕੋਸ਼ਿਸ਼ ਕੀਤੀ ਤਾਂ ਪੂਰੇ ਪੰਜਾਬ ਦਾ ਯੂਥ ਗ੍ਰਿਫਤਾਰੀਆਂ ਦੇਣ ਲਈ ਤਿਆਰ ਰਹੂਗਾ।
ਆ ਤਾਂ ਇਹਨਾਂ ਦਾ ਪੋਲੀਟੀਕਲ ਸਟੰਟ ਆ। 2 ਦਿਨਾਂ 'ਚ ਮਜੀਠੀਆ ਸਾਹਿਬ ਆ ਤੁਹਾਡੇ ਸਾਹਮਣੇ ਫੇਰ ਅਸੀਂ ਬੇਲ ਕਰਾ ਲੈਣੀ ਆ ਤੇ ਕੰਮ ਸੂਤ ਹੋਈ ਜਾਣਾ। ਅੱਜ ਨੌਜਵਾਨ ਸੜਕਾਂ ਤੇ ਰੁਲੇ ਫਿਰਦੇ ਆ। ਸਾਰਾ ਪੰਜਾਬ, ਸਾਰੀਆਂ ਟ੍ਰੇਡ ਯੂਨੀਅਨਾਂ, ਸਾਰੀਆਂ EMPLOYEE ਜਥੇਬੰਦੀਆਂ ਸਾਰੀਆਂ ਜੀ ਸੜਕਾਂ ਤੇ ਤੁਰੀ ਫਿਰਦੀਆਂ ਨੇ। ਇਹਨਾਂ ਕੋਲੇ ਕੋਈ ਜਵਾਬ ਨਹੀਂ।
ਇਹ ਜੀ ਜਿਹੜਾ ਰੋਸ ਪ੍ਰਦਰਸ਼ਨ ਆ ਸਾਡਾ ਅੱਜ, ਇਹ ਹੈ ਵੀ ਜਦ ਇਹ ਪੰਜਾਬ ਦੇ ਏਡੇ ਬੜੇ ਲੀਡਰ ਨੂੰ ਕੁਝ ਨਹੀਂ ਸਮਝ ਰਹੇ ਤੇ ਆਮ ਆਦਮੀ ਇਹਨਾਂ ਦੀ ਨਜ਼ਰ 'ਚ ਤੁਸੀਂ ਸਮਝ ਹੀ ਸਕਦੇ ਹੋ ਵੀ ਕੀ ਹੋਊਗਾ। ਉਸ ਲੀਡਰ ਦੇ ਖਿਲਾਫ ਇਹ ਕਾਰਵਾਈਆਂ ਹੋ ਰਹੀਆਂ ਆ ਜਿਹਦੇ ਖਿਲਾਫ ਈਡੀ ਨੇ ਤਿੰਨ ਵਾਰੀ ਸਾਰਾ ਕੁਝ ਕੈਂਸਲ ਕਰ ਚੁੱਕੇ ਨੇ। ਜਿਹੜਾ ਆਈਜੀ ਕੁੰਵਰ ਵਿਜੇ ਪ੍ਰਤਾਪ ਸੀਗਾ, ਉਹ ਆਪਣਾ ਅਸਤੀਫਾ ਦੇ ਕੇ ਭੱਜ ਗਿਆ ਵੀ ਮੈਨੂੰ ਕੁਝ ਨਹੀਂ ਮਿਲਿਆ, ਮੇਰੀ ਬਦਨਾਮੀ ਹੋ ਗਈ। ਕੇਜਰੀਵਾਲ ਜੀ ਨੇ ਇਹ ਤੇ ਜਿਹੜੀ FIR ਕਰਾਈ ਸੀਗੀ, ਪਰਚਾ ਦਰਜ ਕਰਾਇਆ ਸੀ, ਝੂਠਾ ਮੁਕੱਦਮੇ ਦਰਜ ਕੀਤੇ ਸੀਗੇ, ਆ ਜਿਹੜੀਆਂ ਆਪਾਂ ਕਰਾਈਆਂ ਸੀ ਇਹਨਾਂ ਨੇ, ਜਿਹੜਾ ਇਹਨਾਂ ਤੇ ਬਿਕਰਮਜੀਤ ਤੇ ਲਾਂਛਨ ਲਾਏ ਸੀ, ਉਹ ਤੋਂ ਬਾਅਦ ਕੇਜਰੀਵਾਲ ਨੇ ਮਾਫੀ ਮੰਗ ਲਈ। ਮਤਲਬ ਇਹ ਸਾਰੀਆਂ ਚੀਜ਼ਾਂ ਇਸ ਗੱਲ ਵੱਲ ਪੁਆਇੰਟ ਕਰਦੀਆਂ ਨੇ। akali dal ਦੇ ਜਿਹੜੀ ਚੜ੍ਹਾਈ ਹੈ, akali dal ਦੇ ਵਰਕਰਾਂ ਦੀ ਚੜ੍ਹਾਈ ਹੈ, ਉਹਨਾਂ ਦੀ ਚੜ੍ਹਾਈ ਨੂੰ ਦੇਖਦੇ ਹੋਏ ਕਾਂਗਰਸ ਸਰਕਾਰ ਬੌਖਲਾਹਟ ਦੇ ਵਿੱਚ ਆ ਚੁੱਕੀ ਹੈ ਤੇ ਤਾਂ ਕਰਕੇ ਉਹਨਾਂ ਕੋਲੇ ਕੋਈ ਹੋਰ ਮੁੱਦਾ ਤਾਂ ਹੈ ਨਹੀਂ। ਉਹਨਾਂ ਨੂੰ ਸਿਰਫ ਸੁਖਬੀਰ ਤੇ ਬਿਕਰਮ ਮਜੀਠੀਆ ਹੀ ਦਿਖਦੇ ਨੇ। ਉਹਨਾਂ ਨੂੰ ਪੂਰੇ ਪੰਜਾਬ ਦੇ ਵਿੱਚ ਹੋਰ ਕੁਝ ਨਹੀਂ ਦਿਖਦਾ। ਜਿੰਨੀਆਂ ਵੀ ਸਾਡੀਆਂ ਵਿਰੋਧੀ ਧਿਰਾਂ ਨੇ, ਉਹਨਾਂ ਨੂੰ ਸਿਰਫ ਸੁਖਬੀਰ ਬਾਦਲ ਤੇ ਬਿਕਰਮ ਮਜੀਠੀਆ ਹੀ ਦਿਖ ਰਹੇ ਨੇ। ਇਸ ਕਰਕੇ ਉਹ ਚਾਹੁੰਦੇ ਨੇ ਅਸੀਂ ਕਿਸੇ ਨਾ ਕਿਸੇ ਤਰੀਕੇ ਉਹਨਾਂ ਨੂੰ ਦੱਬ ਦਈਏ ਤਾਂ ਜੋ ਜਿਹੜਾ ਵਰਕਰ ਆ ਉਹ ਦੱਬਿਆ ਜਾਵੇ।
ਪਿਛਲੇ ਦਿਨੀ ਸੁਖਬੀਰ ਬਾਦਲ ਨੇ ਸਟੇਜਾਂ ਤੋਂ ਕਲੀਅਰ ਅਨਾਉਂਸ ਕੀਤਾ ਵੀ ਝੂਠੇ ਪਰਚੇ ਹੋ ਸਕਦੇ ਆ akali dal ਤੇ। ਲੱਗਦਾ ਵੀ ਆ ਸ਼ੁਰੂਆਤ
ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ ਜੀ ਜਿਹੜੀ ਹੈ। ਰਾਤੋਂ ਰਾਤ ਅੱਜ 4.75 ਸਾਲ ਹੋ 5 ਸਾਲ ਗੁਜ਼ਰ ਚੁੱਕੇ ਨੇ ਤਕਰੀਬਨ, 2-4 ਦਿਨਾਂ ਦੇ ਵਿੱਚ ਚੋਣ ਜਾਬਤਾ ਲੱਗਣ ਲੱਗਿਆ ਹੈ। ਮਤਲਬ ਇਹਨਾਂ ਦੀਆਂ ਕੋਝੀਆਂ ਹਰਕਤਾਂ ਨਾਲ ਜੇ ਇਹ ਸੋਚਦੇ ਨੇ ਪੰਜਾਬ ਦਾ ਵਰਕਰ, shiromani akali dal ਦਾ ਵਰਕਰ ਦਬ ਜਾਊਗਾ, ਇਹ ਬਹੁਤ ਵੱਡੇ ਭੁਲੇਖੇ 'ਚ ਨੇ। ਜਿੰਨਾ ਵੀ ਇਹ ਪੰਜਾਬ ਦੇ ਵਰਕਰ ਨੂੰ, shiromani akali dal ਨੂੰ ਦੱਬਣ ਦੀ ਕੋਸ਼ਿਸ਼ ਕਰਨਗੇ, shiromani akali dal ਉਨੀ ਹੀ ਤੇਜ਼ੀ ਨਾਲ ਉੱਭਰੇਗਾ। ਤੇ ਮੈਂ ਇੱਕ ਹੋਰ ਚੀਜ਼ ਦੱਸਣੀ ਚਾਹੂੰਗਾ, ਜੇ ਸਰਦਾਰ ਬਿਕਰਮ ਮਜੀਠੀਆ ਨੂੰ ਕਿਸੇ ਨੇ ਵੀ ਹੱਥ ਲਾਉਣ ਦੀ ਕੋਸ਼ਿਸ਼ ਕੀਤੀ ਤਾਂ ਪੂਰੇ ਪੰਜਾਬ ਦਾ ਯੂਥ ਗ੍ਰਿਫਤਾਰੀਆਂ ਦੇਣ ਲਈ ਤਿਆਰ ਰਹੂਗਾ।
ਸਰਕਾਰ ਜਿਹੜੇ ਵਾਅਦੇ ਕਰੇ ਤੀ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਲੋਕਾਂ ਨੇ ਨਕਾਰਤਾ। ਪਿੰਡਾਂ 'ਚ ਇਹ ਜਾ ਨਹੀਂ ਸਕਦੇ, ਲੋਕਾਂ ਨੂੰ ਇਹ ਕਿਸੇ ਵੀ ਗੱਲ ਦਾ ਜਵਾਬ ਨਹੀਂ ਦੇ ਸਕਦੇ।
ਇਸ ਨੂੰ ਦੇਖਦੇ ਹੋਏ ਬੁਖਲਾਹਟ ਚ ਆ ਕੇ ਉਹਨਾਂ ਕੋਲੇ ਕੋਈ ਚਾਰਾ ਨਹੀਂ ਸੀ। ਉਹਨਾਂ ਨੇ ਹੁਣ ਦੇ ਨਹੀਂ, ਬੜੀ ਕੋਝੀਆਂ ਸ਼ਰਾਰਤਾਂ ਕਰਦੇ ਆ ਕਾਂਗਰਸ ਵਾਲੇ, ਔਰ ਇਹ ਉਸ ਕੋਝੀ ਸ਼ਰਾਰਤ ਦਾ ਰਿਜ਼ਲਟ ਹੈ ਜਿਹੜਾ 5 ਸਾਲ ਤਾਂ ਇਹਨਾਂ ਨੇ ਕੀਤਾ ਨਹੀਂ, 10 ਦਿਨ ਰਹਿ ਗਏ ਕੋਰਟ ਨੂੰ, ਹੁਣ ਇਹਨਾਂ ਨੇ ਇਹ ਸੋਚਿਆ ਵੀ ਅਸੀਂ ਪਰਚਾ ਦਰਜ ਕਰਕੇ ਲੋਕਾਂ ਦੀ ਸਿੰਪਥੀ ਲੈ ਲਵਾਂਗੇ, ਪਰ ਲੋਕਾਂ ਨੂੰ ਇਸ ਸਿੰਪਥੀ ਇਹਨਾਂ ਨੂੰ ਮਿਲਣੀ ਕੋਈ ਨਹੀਂ। ਲੋਕਾਂ ਨੇ ਇਹਨਾਂ ਨੂੰ ਪੁੱਛਿਆ, ਜਿਹੜੇ ਤੁਸੀਂ ਕਿਸਾਨਾਂ ਨਾਲ ਵਾਅਦੇ ਕਰੇ ਸੀ, ਕਿਆ ਕਿਸਾਨਾਂ ਦਾ ਕਰਜ਼ਾ ਮਾਫ ਕਰਿਆ? ਕੀ 51,000 ਸਕੀਮ ਗਰੀਬਾਂ ਦੀ ਦਿੱਤੀ? ਕਿਆ ਤੁਸੀਂ ਘਰ ਘਰ ਨੌਕਰੀ ਦਿੱਤੀ? ਅੱਜ ਨੌਜਵਾਨ ਸੜਕਾਂ ਤੇ ਰੁਲੇ ਫਿਰਦੇ ਆ। ਸਾਰਾ ਪੰਜਾਬ, ਸਾਰੀਆਂ ਟ੍ਰੇਡ ਯੂਨੀਅਨਾਂ, ਸਾਰੀਆਂ EMPLOYEE ਜਥੇਬੰਦੀਆਂ ਸਾਰੀਆਂ ਜੀ ਸੜਕਾਂ ਤੇ ਤੁਰੀ ਫਿਰਦੀਆਂ ਨੇ। ਇਹਨਾਂ ਕੋਲੇ ਕੋਈ ਜਵਾਬ ਨਹੀਂ। ਸਿਰਫ ਇਹਨਾਂ ਨੂੰ ਲੋਕਾਂ ਦਾ ਧਿਆਨ ਇੱਧਰ ਭੜਕਾਉਣ ਵਾਸਤੇ ਇਹਨਾਂ ਨੇ ਮਜੀਠੀਆ ਸਾਹਿਬ ਦੇ ਖਿਲਾਫ ਜਿਹੜਾ ਪਰਚਾ ਦਰਜ ਕੀਤਾ, ਉਹ ਬਿਲਕੁਲ ਗਲਤ ਔਰ ਝੂਠਾ, ਕਿਉਂਕਿ ਇਹ ਝੂਠਿਆਂ ਦੀ ਸਰਕਾਰ ਹੈ। ਗੁਟਕਾ ਸਾਹਿਬ ਦੀ ਸਹੁੰ ਚੱਕ ਕੇ ਇਹਨਾਂ ਨੇ ਸਰਕਾਰ ਬਣਾਈ ਸੀ। ਲੋਕਾਂ ਨੇ ਇਹਨਾਂ ਨੂੰ ਮੂੰਹ ਨਹੀਂ ਲਾਉਣਾ ਔਰ ਇਹਨਾਂ ਕੋਲ ਕੋਈ ਜਵਾਬ ਹੋਣਾ ਨਹੀਂ। ਚਾਹੇ ਜਿੰਨੇ ਮਰਜ਼ੀ ਇਹ ਪਰਚੇ ਕਰ ਲੈਣ, ਇਹਨਾਂ ਪਰਚਿਆਂ ਦਾ ਲੋਕਾਂ 'ਤੇ ਕੋਈ ਅਸਰ ਨਹੀਂ ਹੋਣਾ। ਲੋਕ ਇਹ ਸੋਚ ਰਹੇ ਵੀ ਤੁਸੀਂ ਜਿਹੜੇ ਵਾਅਦੇ ਸਾਡੇ ਨਾਲ ਕਰੇ ਸੀ, ਉਹਨਾਂ ਦਾ ਹੁਣ ਜਵਾਬ ਦੇਵੋ।
akali dal ਦਾ ਅਗਲਾ ਕੀ ਸਟੈਂਡ ਹੋਏਗਾ ਜੇ ਨਾ ਹੋਇਆ ਗ੍ਰਿਫਤਾਰੀ ਤੱਕ ਆਏ ਤਾਂ ਸੜਕਾਂ ਤੇ?
ਸੜਕਾਂ ਤੇ ਤਾਂ ਅੱਜ ਹੀ ਉਤਰੇ ਆਏ ਆ ਸਾਰੇ, ਠੀਕ ਹੈ ਨਾ?
ਹਾਂ।
ਆ ਤਾਂ ਇਹਨਾਂ ਦਾ ਪੋਲੀਟੀਕਲ ਸਟੰਟ ਹੈ। 2 ਦਿਨਾਂ 'ਚ ਮਜੀਠੀਆ ਸਾਹਿਬ ਆ ਤੁਹਾਡੇ ਸਾਹਮਣੇ ਫੇਰ ਅਸੀਂ ਬੇਲ ਕਰਾ ਲੈਣੀ ਆ ਤੇ ਕੰਮ ਸੂਤ ਹੋਈ ਜਾਣਾ। ਇਹ ਤਾਂ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ, ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਇਹ ਇਹਨਾਂ ਨੇ ਕੋਝੀ ਹਰਕਤ ਕਰੀ ਹੈ ਔਰ ਇਹਦੇ 'ਚ ਕੁਛ ਨਹੀਂ ਹੋਣਾ ਕੱਢਣ ਪਾਉਣ ਨੂੰ। ਮਜੀਠੀਆ ਸਾਹਿਬ ਦੀਆਂ ਜਿੰਨੀਆਂ ਇਨਕੁਆਇਰੀਆਂ ਹੋਈਆਂ ਨੇ, ਮਜੀਠੀਆ ਸਾਹਿਬ ਦਾ ਨਾਂ ਹੀ ਨਹੀਂ ਹੈ।
ਸਿੱਧੂ ਸਾਹਿਬ ਦਾ ਟਵੀਟ ਕਰਕੇ ਕਹਿ ਰਿਹਾ ਵੀ 5 ਸਾਲ ਦੀ ਮਿਹਨਤ ਰੰਗ ਲਿਆਈ।
ਗੱਲ ਹੈ ਨਾ ਜੀ, ਸਿੱਧੂ ਸਾਹਿਬ ਤਾਂ ਮੈਂ ਸਮਝਦਾ ਉਹਦਾ ਦਿਮਾਗੀ ਹਾਲਤ ਖਰਾਬ ਹੋ ਗਈ। ਮਤਲਬ ਪ੍ਰਧਾਨਗੀ ਜਦੋਂ ਉਹ ਬੋਲਦਾ ਤੁਹਾਡੇ ਸਾਹਮਣੇ ਹੈ ਕਿਵੇਂ ਉਹ ਪ੍ਰਧਾਨਗੀ ਦੇ ਕੰਮ ਨੇ।